ਪੰਜਾਬ ਪੁਲਿਸ ਦੇ ਵੱਲੋਂ ਸੂਬੇ ਭਰ ਦੇ ਵਿੱਚ ਅਪਰਾਧੀਆਂ ਦੇ ਖਿਲਾਫ ਵੱਡੀ ਸਪੈਸ਼ਲ ਨਾਕਾਬੰਦੀ ਮੁਹਿੰਮ ਚਲਾਈ ਗਈ ਹੈ। ਸੂਬੇ ਭਰ ਦੇ ਵਿੱਚ 500 ਤੋਂ ਵੱਧ ਥਾਵਾਂ ਤੇ ਹਰ ਵਾਹਨ ਦੀ ਚੈਕਿੰਗ ਹੋ ਰਹੀ ਹੈ। ਦੱਸ ਦਈਏ ਕਿ ਇਸ ਕਾਰਵਾਈ ਦੇ ਤਹਿਤ ਫਗਵਾੜਾ ਦੇ ਚੰਡੀਗੜ੍ਹ ਬਾਈਪਾਸ ਤੇ ਵੀ ਭਾਰੀ ਪੁਲਿਸ ਬਲ ਦੀ ਤਾਇਨਾਤੀ ਕੀਤੀ ਗਈ ਤੇ ਵਿਸ਼ੇਸ਼ ਨਾਕਾਬੰਦੀ ਹੋਈ ਹੈ, ਜਿੱਥੇ ਦੁਪਹੀਆ ਵਾਹਨਾਂ ਤੋਂ ਲੈ ਕੇ ਭਾਰੀ ਟਰੱਕਾਂ ਤੱਕ ਹਰ ਇੱਕ ਗੱਡੀ ਦੀ ਬਰੀਕੀ ਦੇ ਨਾਲ ਤਲਾਸ਼ੀ ਲਈ ਗਈ ਹੈ। ਮੌਕੇ ਤੇ ਮੌਜੂਦ ਡੀਜੀਪੀ ਅਰਪਿਤ ਸ਼ੁਕਲਾ, ਜਿਨ੍ਹਾਂ ਨੇ ਦੱਸਿਆ ਕਿ ਇਸ ਮੁਹਿੰਮ ਦਾ ਮਕਸਦ ਮਾੜੇ ਅਨਸਰਾਂ ਤੇ ਨੱਥ ਪਾਉਣਾ ਤੇ ਗੈਰ ਕਾਨੂੰਨੀ ਹਥਿਆਰਾਂ ਦੀ ਆਵਾਜਾਈ ਰੋਕਣਾ ਹੈ। ਸ਼ੱਕੀ ਤੱਤਾਂ ਦੀ ਵੀ ਸਖਤ ਨਿਗਰਾਨੀ ਰੱਖੀ ਜਾ ਰਹੀ ਹੈ। ਉਹਨਾਂ ਕਿਹਾ ਕਿ ਕਿਸੇ ਵੀ ਸ਼ੱਕੀ ਗਤੀਵਿਧੀ ਤੇ ਤੁਰੰਤ ਕਾਰਵਾਈ ਕੀਤੀ ਜਾ ਰਹੀ ਹੈ। ਇਸ ਮੌਕੇ ਐਸਪੀ ਫਗਵਾੜਾ ਮਾਧਵੀ ਸ਼ਰਮਾ, ਡੀਐਸਪੀ ਭਾਰਤ ਭੂਸ਼ਣ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਮੌਜੂਦ ਰਹੀ ਹੈ, ਜਿੱਥੇ ਚੱਪੇ ਚੱਪੇ ਦੀ ਤਲਾਸ਼ੀ ਲਈ ਗਈ ਹੈ।
ਵਿਸ਼ੇਸ਼ ਤੌਰ ਤੇ ਲਾਇਆ, ਤੁਸੀਂ ਮੌਕੇ ਤੇ ਪਹੁੰਚੇ, ਕੀ ਮਾਮਲਾ ਕਹਿਣਾ ਚਾਹੁੰਦੇ?
ਇਹ ਸਾਰੇ ਪੰਜਾਬ ਦੇ ਵਿੱਚ ਇੱਕ ਸੁਰੱਖਿਆ ਦੀ ਦ੍ਰਿਸ਼ਟੀ ਨਾਲ ਅੱਜ ਲਗਭਗ 500 ਨਾਕੇ ਸਾਰੇ ਪੰਜਾਬ ਦੇ ਵਿੱਚ ਪਲਾਨ ਕੀਤੇ ਔਰ ਇਹ ਹਾਈਟੈਕ ਨਾਕਾਜ਼ ਹੈਗੇ ਆ, ਜਿਹਦੇ ਵਿੱਚ ਅਸੀਂ ਜਿਹੜਾ ਸਾਡੇ ਕੋਲ ਡਾਟਾਬੇਸ ਹੈ, ਉਹਦੇ ਨਾਲ ਅਸੀਂ ਗੱਡੀਆਂ ਦੀ ਔਰ ਸ਼ੱਕੀ ਲੋਕਾਂ ਦੀ ਚੈਕਿੰਗ ਕਰ ਰਹੇ ਹਾਂ ਔਰ ਇਸ ਤਰ੍ਹਾਂ ਦੀ ਚੈਕਿੰਗ ਅੱਜ ਲਗਭਗ 500 ਨਾਕੇ ਲਗਾ ਕੇ ਸਾਰੇ ਪੰਜਾਬ ਦੇ ਵਿੱਚ ਕੀਤੀ ਜਾਏ।
ਸਰ, ਕੋਈ ਮੌਕੇ ਤੇ ਕੋਈ ਸ਼ੱਕੀ ਵਿਅਕਤੀ ਕੋਈ ਮੌਕੇ ਤੇ ਪਾਇਆ ਜਾਵੇ?
ਜਿਹੜੇ ਵੀ ਕੋਈ ਸ਼ੱਕੀ ਵਿਅਕਤੀ ਜਾਂ ਸ਼ੱਕੀ ਵਹੀਕਲਸ ਪਾਏ ਜਾਣਗੇ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਉਹਨਾਂ ਦਾ ਵੈਰੀਫਾਈ ਕੀਤਾ ਜਾਏਗਾ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਮਾੜੇ ਅਨਸਰਾਂ ਨੂੰ, ਜਿੱਦਾਂ ਅੱਜ ਕੱਲ੍ਹ ਨਸ਼ੇ ਵਗੈਰਾ ਚੱਲਦੇ ਆ ਜੀ?
ਨਹੀਂ, ਮਾੜੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਵੀ ਜਾਰੀ ਹੈ ਔਰ ਨਾਲ ਗੈਂਗਸਟਰਾਂ ਤੇ ਵਾਰ ਜਿਹੜਾ ਸਾਡਾ ਮੁਹਿੰਮ ਚੱਲ ਰਹੀ ਹੈ, ਉਹ ਵੀ ਜਾਰੀ ਹੈ। ਸੋ ਜਿੰਨੇ ਵੀ ਇਹ ਸ਼ੱਕੀ ਲੋਕ ਹੈ, ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਮਾੜੇ ਅਨਸਰਾਂ ਤੇ ਨਿਗਾਹ ਰੱਖੀ ਜਾ ਰਹੀ ਹੈ।
ਅੱਜ ਥਰੂਆਊਟ ਪੰਜਾਬ ਮਾਨਯੋਗ ਡੀਜੀ ਪੰਜਾਬ ਵੱਲੋਂ ਨਾਕਾਬੰਦੀਆਂ ਲਗਵਾਈਆਂ ਗਈਆਂ, ਜਿਨ੍ਹਾਂ ਦੇ ਵਿੱਚ ਸ਼ੱਕੀ ਅਨਸਰਾਂ ਦੀ ਗੱਡੀਆਂ ਦੀ, ਟੂ ਵੀਲਰਸ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤੇ ਇਸੇ ਤਰਜ਼ ਤੇ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਤੂਰਾ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਫਗਵਾੜਾ ਦੇ ਵਿੱਚ ਵੀ ਅਸੀਂ ਹਾਈਵੇ ਤੇ ਸਟਰੋਂਗ ਨਾਕਾਬੰਦੀ ਕੀਤੀ ਹੋਈ ਹੈ ਤੇ ਸਾਡੀ ਮੈਕਸਿਮਮ ਫੋਰਸ ਦੀ ਇੱਥੇ ਡਿਪਲੋਇਮੈਂਟ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ। ਤੇ ਲੋਕਾਂ ਨੂੰ ਵੀ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪੁਲਿਸ ਤੁਹਾਡੀ ਸੁਰੱਖਿਆ ਲਈ ਤੈਨਾਤ ਹੈ ਤੇ ਜੇ ਕਿਸੇ ਨੂੰ ਕਿਸੇ ਸ਼ੱਕੀ ਵਿਅਕਤੀ ਬਾਰੇ ਕੁਝ ਪਤਾ ਲੱਗਦਾ ਤੇ ਪੁਲਿਸ ਨੂੰ ਜਾਣਕਾਰੀ ਦਿਓ ਤਾਂ ਕਿ ਅਸੀਂ ਉਹਨਾਂ ਤੇ ਸਖਤ ਕਾਰਵਾਈ ਕਰੀਏ।
ਮੈਡਮ, ਅੱਜ ਕੋਈ ਚਲਾਨ ਵਗੈਰਾ ਵੀ ਕੱਟੇ ਜਾਂ ਵਾਰਨ ਦੇ ਕੇ ਛੱਡੇ ਗਏ?
ਹਾਂਜੀ, ਨਹੀਂ, ਵਾਰਨਿੰਗ ਨਹੀਂ, ਕਾਫੀ ਚਲਾਨਿੰਗ ਕੀਤੀ ਗਈ ਹੈ। ਬਲੈਕ ਫਿਲਮਿੰਗ ਵਾਲਿਆਂ ਦੀ ਵੀ ਕਾਫੀ ਚਲਾਨਿੰਗ ਕੀਤੀ ਗਈ ਹੈ। ਜਿੰਨੇ ਵੀ ਸ਼ੱਕੀ ਸਾਨੂੰ ਕੋਈ ਵਿਅਕਤੀ ਲੱਗਦਾ ਹੈ, ਉਹਨਾਂ ਦੀ ਥੋਰੋ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਹ ਚੈਕਿੰਗ ਇਸੇ ਤਰੀਕੇ ਜਾਰੀ ਰਹੇਗੀ।
ਮੈਂ ਕਿਹਾ ਰੂਟੀਨ ਵਾਈਜ਼ ਚੈਕਿੰਗ ਹੋਊਗੀ?
ਰੂਟੀਨ ਡੇਲੀ ਸਾਡੇ ਈਵਨਿੰਗ ਦੇ ਵਿੱਚ ਵੀ ਅਸੀਂ ਨਾਕਾਬੰਦੀਆਂ ਪਲਾਨ ਕਰ ਰਹੇ ਹਾਂ। ਅੱਜ ਦੁਪਹਿਰ ਤੋਂ ਹੀ ਇਹ ਚੈਕਿੰਗ ਲਗਾਤਾਰ ਜਾਰੀ ਹੈ ਤੇ ਅੱਗੇ ਵੀ ਇਸੇ ਤਰੀਕੇ ਨਾਲ ਚੈਕਿੰਗ ਕੰਟੀਨਿਊ ਰਹੇਗੀ।
ਇਹ ਚੈਕਿੰਗ, ਹਾਂਜੀ ਸਰ, ਜਿਹੜੀ ਚੈਕਿੰਗ ਚੱਲ ਰਹੀ ਹੈ।
ਆਫੀਸਰਸ ਦੇ ਹੁਕਮ ਨਾਲ ਜਿਹੜਾ ਆ 3 ਤੋਂ 6 ਜਿਹੜਾ ਉਹ ਨਾਕੇ ਲੱਗੇ ਹੋਏ ਆ ਤੇ ਅਸੀਂ ਇਹ ਹਾਈਵੇ ਦੇ ਉੱਤੇ ਜਿਹੜਾ ਨਾਕਾ ਲਗਾ ਕੇ ਚੈਕਿੰਗ ਕਰ ਰਹੇ ਹਾਂ।
ਸਰ, ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ?
ਮਾੜੇ ਅਨਸਰਾਂ ਨੂੰ ਜੀ ਮੈਸੇਜ ਲਗਾਤਾਰ ਹੀ ਆਪਾਂ ਦੇ ਰਹੇ ਹਾਂ ਕਿ ਕੋਈ ਵੀ ਮਾੜੀ ਜਿਹੜੀ ਘਟਨਾ ਨਾ ਕਰਨ, ਔਰ ਅੱਜ ਵੀ ਜਿਹੜਾ ਇਸੇ ਸਬੰਧ ਵਿੱਚ ਹੀ ਇੱਕ ਮੈਸੇਜ ਦੇਣ ਲਈ ਇਹ ਨਾਕਾ ਲੱਗਾ ਹੋਇਆ ਕਿ ਜੇਕਰ ਇਹ ਗਲਤ ਤਰੀਕੇ ਨਾਲ ਕੋਈ ਵਾਰਦਾਤ ਕਰਕੇ ਕੋਈ ਨਿਕਲਦਾ ਜਾਂ ਇਹਨਾਂ ਨੂੰ ਗੱਡੀਆਂ ਦੀ ਵੀ ਪ੍ਰੋਪਰ ਅਸੀਂ ਚੈਕਿੰਗ ਕਰ ਰਹੇ ਹਾਂ, ਕੋਈ ਵੈਪਨਸ ਵਗੈਰਾ, ਦੂਸਰਾ ਕੋਈ ਵੀ ਜਿਹੜਾ ਅਨਲਾਫੁਲ ਮਟੀਰੀਅਲ ਆ, ਉਹਦੀ ਵੀ ਚੈਕਿੰਗ ਕਰ ਰਹੇ ਹਾਂ।
ਤੇ ਸਰ, ਅੱਜ ਕੋਈ ਚਲਾਨ ਵਗੈਰਾ ਵੀ ਕੱਟੇ ਜਾਂ ਕੋਈ ਬੌਂਡ ਦੇ ਕੇ ਛੱਡੇ ਵੀ?
ਹਾਂਜੀ, ਕਿਸੇ ਦੇ ਡਾਕੂਮੈਂਟਸ ਪੂਰੇ ਨਹੀਂ ਹੈ ਤੇ ਉਹ ਚਲਾਨ ਵੈਸੇ ਕਰ ਰਹੇ ਹਾਂ, ਪਰ ਬੇਸਿਕ ਸਾਡਾ ਇਹ ਹੈ ਕਿ ਕੋਈ ਵੀ ਇਲੀਗਲ ਵੈਪਨਸ ਜਾਂ ਕੋਈ ਵੀ ਜੇ ਕੋਈ ਇਲੀਗਲ ਹਥਿਆਰ ਵਗੈਰਾ ਲੈ ਕੇ ਕੋਈ ਜਾ ਰਿਹਾ, ਉਹਨੂੰ ਪ੍ਰੋਪਰ ਚੈਕਿੰਗ ਕਰਾਂਗੇ।